ਕਾਰੋਬਾਰ ਸੰਬੰਧੀ ਇਸ਼ਤਿਹਾਰ ਲਗਵਾਉਣ ਲਈ ਸੰਪਰਕ ਕਰੋ ਸਾਡੇ ਨੰਬਰ 2013124180 ਜਾਂ ਸਾਡੀ Email ID preetnamausa@gmail.com।
ਚੰਡੀਗੜ੍ਹ ਦਾ ਅਜਿਹਾ ਹਸਪਤਾਲ ਜਿੱਥੇ ਅੱਖਾਂ ਦੀ ਬਿਮਾਰੀ ਦਾ ਮੁਫਤ ਹੁੰਦਾ ਇਲਾਜ। ਜੀ ਹਾਂ, ਸ਼ਹਿਰ ਦੇ ਸੈਕਟਰ 18 'ਚ ਗੁਰੂ ਕਾ ਲੰਗਰ ਨਾਂ ਦਾ ਇੱਕ ਅਜਿਹਾ ਹਸਪਤਾਲ ਹੈ, ਜਿੱਥੇ ਅੱਖਾਂ ਦੀ ਹਰ ਤਰ੍ਹਾਂ ਦੀ ਬਿਮਾਰੀ ਨਾਲ ਮੁਫਤ ਇਲਾਜ ਕੀਤਾ ਜਾਂਦਾ ਹੈ। ਇਸ ਹਸਪਤਾਲ 'ਚ ਰੋਜ਼ਾਨਾ ਭਾਰਤ ਦੇ ਵੱਖ-ਵੱਖ ਸੂਬਿਆਂ ਤੋਂ ਸੈਂਕੜੇ ਮਰੀਜ਼ ਆ ਕੇ ਆਪਣੀ ਬਿਮਾਰੀ ਦਾ ਇਲਾਜ ਕਰਵਾਉਂਦੇ ਨੇ। ਇਸ ਬਾਰੇ ਜਾਣਕਾਰੀ ਦਿੰਦਿਆਂ ਹਸਪਤਾਲ ਦੇ ਪ੍ਰਬੰਧਕ ਹਰਜੀਤ ਸਿੰਘ ਸੱਭਰਵਾਲ ਨੇ ਦੱਸਿਆ ਕਿ ਪਿਛਲੇ ਮਹੀਨੇ ਹਸਪਤਾਲ 'ਚ 105 ਲੋਕਾਂ ਨੂੰ ਅੱਖਾਂ ਦੀ ਰੋਸ਼ਨੀ ਦਿੱਤੀ ਗਈ ਹੈ। ਉਹਨਾਂ ਦੀਆਂ ਅੱਖਾਂ ਦੀਆਂ ਕਾਰਨੀਆਂ ਮੁਫਤ 'ਚ ਬਦਲੀਆਂ ਗਈਆਂ ਨੇ। ਹਸਪਤਾਲ 'ਚ ਫਿਲਹਾਲ ਕੋਈ ਆਈ ਬੈਂਕ ਨਹੀਂ ਹੈ, ਇਸ ਲਈ ਉਹਨਾਂ ਨੂੰ ਅੱਖਾਂ ਦਾ ਪ੍ਰਬੰਧ ਬਾਹਰੋਂ ਹੀ ਕਰਨਾ ਪੈਂਦਾ ਹੈ। ਹਸਪਤਾਲ 'ਚ ਅੱਖਾਂ ਦੇ ਸਪੈਸ਼ਲਿਸਟ ਡਾਕਟਰ ਨੇ। ਹਰਜੀਤ ਸਿੰਘ ਦੱਸਿਆ ਕਿ ਫਰਵਰੀ 2018 'ਚ ਹਸਪਤਾਲ ਸ਼ੁਰੂਆਤ ਕੀਤੀ ਗਈ ਸੀ। ਇੱਥੇ ਮਰੀਜ਼ਾਂ ਦੀਆਂ ਅੱਖਾਂ ਦੀ ਜਾਂਚ ਤੋਂ ਲੈ ਕੇ ਆਪਰੇਸ਼ਨ, ਦਵਾਈਆਂ ਅਤੇ ਚਸ਼ਮੇ ਤੱਕ ਦਾ ਖਰਚਾ ਹਸਪਤਾਲ ਪ੍ਰਬੰਧਕਾਂ ਵੱਲੋਂ ਚੁੱਕਿਆ ਜਾਂਦਾ ਹੈ। ਬਾਹਰ ਤੋਂ ਆਉਣ ਵਾਲੇ ਮਰੀਜ਼ਾਂ ਦੇ ਖਾਣ ਪੀਣ ਤੇ ਰਹਿਣ ਦਾ ਇੰਤਜ਼ਾਮ ਵੀ ਹਸਪਤਾਲ ਪ੍ਰਬੰਧਕਾਂ ਵੱਲੋਂ ਕੀਤਾ ਜਾਂਦਾ ਹੈ। ਹਸਪਤਾਲ 'ਚ ਜਿਨ੍ਹਾਂ ਮਰੀਜ਼ਾਂ ਦਾ ਆਪਰੇਸ਼ਨ ਹੋ ਜਾਂਦਾ ਹੈ ਜਾਂ ਜਿਨ੍ਹਾਂ ਨੂੰ ਦਵਾਈਆਂ ਦੀ ਲੋੜ ਹੁੰਦੀ ਹੈ, ਉਹਨਾਂ ਨੂੰ ਮੁਫਤ 'ਚ ਦਵਾਈਆਂ ਦਿੱਤੀਆਂ ਜਾਂਦੀਆਂ ਨੇ। ਇੱਥੇ ਜ਼ਿਆਦਾਤਰ ਮਰੀਜ਼ ਕੈਟਰੈਕਟਸ, ਰੈਟੀਨਾ ਅਤੇ ਆਪਰੇਸ਼ਨ ਕਰਵਾਉਣ ਲਈ ਹੀ ਆਉਂਦੇ ਨੇ। ਰੱਬ ਨੇ ਬਣਾਈਆਂ ਜੋੜੀਆਂ, 2.5 ਫੁੱਟ ਦੇ ਲਾੜੇ ਨੂੰ ਮਿਲੀ 3.5 ਫੁੱਟ ਦੀ NRI ਲਾੜੀ। ਜੀ ਹਾਂ, ਹਰਿਆਣਾ ਦੇ ਕੁਰੂਕਸ਼ੇਤਰ ਦੇ ਰਹਿਣ ਵਾਲੇ 2.5 ਫੁੱਟ ਦੇ ਜਸਮੇਰ ਸਿੰਘ ਦਾ ਜਲੰਧਰ ਦੀ ਰਹਿਣ ਵਾਲੀ 3.5 ਫੁੱਟ ਦੀ ਸੁਰਪ੍ਰੀਤ ਕੌਰ ਨਾਲ ਵਿਆਹ ਹੋਇਆ ਹੈ। ਸੁਰਪ੍ਰੀਤ ਕੌਰ ਕੈਨੇਡਾ ਵਿੱਚ ਰਹਿੰਦੀ ਹੈ। ਵਿਆਹ ਲਈ ਉਹ ਆਪਣੇ ਸ਼ਹਿਰ ਜਲੰਧਰ ਆਈ ਸੀ। ਦੋਹਾਂ ਨੇ ਸ਼ਨੀਵਾਰ ਨੂੰ ਗੁਰਦੁਆਰਾ ਸਾਹਿਬ ਵਿੱਚ ਫੇਰੇ ਲਏ ਨੇ। ਵਿਆਹ ਮਗਰੋਂ ਅੱਜ ਕੁਰੂਕਸ਼ੇਤਰ ਵਿੱਚ ਦੋਹਾਂ ਦੀ ਰਿਸੈਪਸ਼ਨ ਪਾਰਟੀ ਰੱਖੀ ਗਈ ਹੈ। ਦੋਹਾਂ ਦੀ ਮੁਲਾਕਾਤ ਫੇਸਬੁੱਕ ਤੇ ਹੋਈ ਸੀ। 1.5 ਸਾਲ ਡੇਟ ਕਰਨ ਮਗਰੋਂ ਦੋਹਾਂ ਨੇ ਵਿਆਹ ਕਰਵਾਉਣ ਦਾ ਫੈਸਲਾ ਲਿਆ ਹੈ। ਜਸਮੇਰ ਕੁਰੂਕਸ਼ੇਤਰ ਦੇ ਸਬ ਡਿਵੀਜ਼ਨਲ ਪਹੇਵਾ ਦੇ ਸਰਸਾ ਪਿੰਡ ਦਾ ਰਹਿਣ ਵਾਲਾ ਹੈ। ਜਸਮੇਰ ਕੋਲ ਕਰੀਬ 5 ਏਕੜ ਜ਼ਮੀਨ ਹੈ। ਉਸਨੇ ਫੇਸਬੁੱਕ ਅਤੇ ਇੰਸਟਾਗ੍ਰਾਮ ਤੇ ਹਜ਼ਾਰਾਂ ਫਾਲੋਅਰਸ ਨੇ। ਉਸਨੇ ਆਪਣੇ ਅਕਾਊਂਟ ਤੇ ਖੁਦ ਨੂੰ ਹਰਿਆਣਾ ਦਾ ਸਭ ਤੋਂ ਛੋਟਾ ਵਿਅਕਤੀ ਲਿਖਿਆ ਹੋਇਆ ਹੈ। ਉਹ ਆਪਣੀਆਂ ਰੀਲਾਂ ਬਣਾ ਕੇ ਸੋਸ਼ਲ ਮੀਡੀਆ ਤੇ ਅਪਲੋਡ ਕਰਦਾ ਸੀ।
1.5 ਸਾਲ ਪਹਿਲਾਂ ਜਸਮੇਰ ਦਾ ਫੇਸਬੁੱਕ ਤੇ ਇੱਕ ਸੰਸਥਾ ਤੇ ਪੇਜ ਤੇ ਕੈਨੇਡਾ ਦੀ ਰਹਿਣ ਵਾਲੀ ਸੁਰਪ੍ਰੀਤ ਕੌਰ ਨਾਲ ਮੁਲਾਕਾਤ ਹੋਈ। ਸੁਰਪ੍ਰੀਤ ਨੇ ਕੈਨੇਡਾ ਦੀ ਨਾਗਰਿਕਤਾ ਲੈ ਰੱਖੀ ਹੈ। ਉਹ ਭਾਰਤ ਕਦੇ-ਕਦੇ ਆਉਂਦੀ ਹੈ। ਦੋਹਾਂ ਦੀ ਸੋਸ਼ਲ ਮੀਡੀਆ ਤੇ ਗੱਲਬਾਤ ਸ਼ੁਰੂ ਹੋਈ। ਦੋਸਤੀ ਤੋਂ ਬਾਅਦ ਦੋਹਾਂ 'ਚ ਪਿਆਰ ਪੈ ਗਿਆ। ਦੋਹਾਂ ਨੇ 1.5 ਸਾਲ ਤੱਕ ਇੱਕ ਦੂਜੇ ਨੂੰ ਡੇਟ ਕੀਤਾ ਹੈ। ਵਿਆਹ ਤੋਂ ਪਹਿਲਾਂ ਸੁਰਪ੍ਰੀਤ ਜਸਮੇਰ ਨੂੰ ਮਿਲਣ ਉਸਦੇ ਪਿੰਡ ਆਈ ਸੀ ਤਾਂ ਜੋ ਉਸਦੇ ਪਰਿਵਾਰ ਬਾਰੇ ਪਤਾ ਲੱਗ ਸਕੇ। ਬਾਅਦ 'ਚ ਦੋਹਾਂ ਨੇ ਵਿਆਹ ਕਰਨ ਦਾ ਫੈਸਲਾ ਕੀਤਾ ਹੈ। ਉਸਨੇ ਆਪਣੇ ਮਾਪਿਆਂ ਨਾਲ ਪ੍ਰੇਮ ਵਿਆਹ ਬਾਰੇ ਗੱਲਬਾਤ ਕੀਤੀ। ਦੋਹਾਂ ਦੇ ਪਰਿਵਾਰ ਵਾਲੇ ਵਿਆਹ ਲਈ ਰਾਜ਼ੀ ਹੋ ਗਏ। ਦੋਹਾਂ ਦਾ ਵਿਆਹ ਬੀਤੇ 9 ਫਰਵਰੀ ਨੂੰ ਜਲੰਧਰ 'ਚ ਹੋਇਆ। ਸੋ ਇਸ ਭੀੜ 'ਚ ਜੇਕਰ ਮੱਚ ਜਾਵੇ ਭਾਜੜ ਤਾਂ ਇਸ ਤਰ੍ਹਾਂ ਬਚਾਓ ਆਪਣੀ ਜਾਨ। ਜੀ ਹਾਂ, ਆਓ ਤੁਹਾਨੂੰ ਅਸੀਂ ਤਰੀਕਾ ਦੱਸਾਂਗੇ। ਭਗਦੌੜ ਦੌਰਾਨ ਕਦੇ ਵੀ ਭੀੜ 'ਚ ਉਲਟ ਦਿਸ਼ਾ ਵਿੱਚ ਭੱਜਣ ਦੀ ਕੋਸ਼ਿਸ਼ ਨਾ ਕਰੋ। ਇੱਕ ਥਾਂ ਤੇ ਖੜ੍ਹੇ ਰਹੋ। ਸਥਿਰ ਰਹਿਣ ਨਾਲ ਧੱਕਾ ਦੇਣ ਤੇ ਡਿੱਗਣ ਦੀ ਸੰਭਾਵਨਾ ਵੱਧ ਜਾਂਦੀ ਹੈ। ਆਪਣੇ ਆਪ ਨੂੰ ਚੱਲਦੇ ਰੱਖੋ। ਭੀੜ ਵਾਲੀ ਥਾਂ ਤੇ ਅਕਸਰ ਭਾਜੜ ਦਾ ਖਤਰਾ ਰਹਿੰਦਾ ਹੈ, ਕਾਰਨ ਜੋ ਵੀ ਹੋਵੇ। ਬਹੁਤ ਸਾਰੇ ਲੋਕ ਅਜਿਹੀਆਂ ਸਥਿਤੀਆਂ ਵਿੱਚ ਮਰ ਜਾਂਦੇ ਨੇ, ਖਾਸ ਕਰਕੇ ਉਹ ਜੋ ਜ਼ਮੀਨ ਤੇ ਡਿੱਗਦੇ ਨੇ। ਉਹਨਾਂ ਨੂੰ ਲੋਕਾਂ ਦੇ ਪੈਰਾਂ ਹੇਠਾਂ ਕੁਚਲ ਕੇ ਮਾਰ ਦਿੱਤਾ ਜਾਂਦਾ ਹੈ, ਨਹੀਂ ਤਾਂ ਲੋਕ ਸਾਹ ਲੈਣ ਵਿੱਚ ਮੁਸ਼ਕਲ ਆਉਣ ਤੇ ਵੀ ਦਮ ਘੁੱਟਣ ਨਾਲ ਮਰ ਜਾਂਦੇ ਨੇ। ਅਜਿਹੀਆਂ ਭੀੜ ਭੜੱਕੇ ਵਾਲੀ ਥਾਵਾਂ ਤੇ ਭਗਦੜ ਹੋਣ ਦੀ ਸੂਰਤ ਵਿੱਚ ਇੱਕ ਖਾਸ ਕਿਸਮ ਦੇ ਆਸਨ ਦੀ ਮਦਦ ਨਾਲ ਆਪਣੀ ਜਾਨ ਬਚਾਉਣ ਦੀ ਕੋਸ਼ਿਸ਼ ਕੀਤੀ ਜਾ ਸਕਦੀ ਹੈ। ਜਾਣੋ ਕਿ ਭਗਦੜ ਦੌਰਾਨ ਆਪਣੇ ਆਪ ਨੂੰ ਸੁਰੱਖਿਅਤ ਰੱਖਣ ਲਈ ਡਾਕਟਰ ਕਿਹੜੀਆਂ ਤਕਨੀਕਾਂ ਦੀ ਸਿਫਾਰਸ਼ ਕਰਦੇ ਨੇ। ਸਭ ਤੋਂ ਪਹਿਲਾਂ ਜੇ ਭੀੜ ਵਿੱਚ ਭਗਦੜ ਵਰਗੀ ਸਥਿਤੀ ਪੈਦਾ ਹੋ ਰਹੀ ਹੈ ਤਾਂ ਆਪਣੇ ਲਈ ਇੱਕ ਕੋਨਾ ਲੱਭੋ। ਕੰਧ ਜਾਂ ਖੰਭੇ ਦੇ ਸਹਾਰੇ ਖੜ੍ਹੇ ਹੋਵੋ ਤਾਂ ਜੋ ਭੀੜ ਵਿੱਚ ਫਸਣ ਦਾ ਡਰ ਘਟ ਜਾਵੇ। ਜੇ ਤੁਸੀਂ ਭੀੜ ਵਿੱਚ ਫਸ ਜਾਂਦੇ ਹੋ ਤਾਂ ਘਬਰਾਉਣ ਦੀ ਬਜਾਏ ਆਪਣੇ ਦਿਮਾਗ ਦੀ ਵਰਤੋਂ ਕਰੋ ਤੇ ਆਪਣੇ ਪੈਰਾਂ ਨੂੰ ਥੋੜ੍ਹਾ ਵੱਖਰਾ ਰੱਖ ਕੇ ਖੜ੍ਹੇ ਹੋਵੋ। ਇਸ ਨਾਲ ਪੈਰ ਜ਼ਮੀਨ ਤੇ ਮਜ਼ਬੂਤੀ ਨਾਲ ਟਿਕੇ ਰਹਿੰਦੇ ਨੇ। ਇਸ ਤੋਂ ਇਲਾਵਾ ਦੋਵੇਂ ਹੱਥਾਂ ਨੂੰ ਛਾਤੀ ਦੇ ਨੇੜੇ ਉਸੇ ਤਰ੍ਹਾਂ ਰੱਖੋ ਜਿਵੇਂ ਕੋਈ ਮੁੱਕੇਬਾਜ਼ ਸਥਿਤੀ ਵਿੱਚ ਖੜ੍ਹਾ ਹੁੰਦਾ ਹੈ। ਅਜਿਹਾ ਕਰਨ ਨਾਲ ਤੁਹਾਡੀ ਛਾਤੀ ਤੇ ਫੇਫੜਿਆਂ ਦੀ ਸੰਕੁਚਿਤ ਹੋਣ ਦੀ ਸੰਭਾਵਨਾ ਘਟ ਜਾਵੇਗੀ ਤੇ ਤੁਹਾਨੂੰ ਬਚਣ ਦੀ ਸੰਭਾਵਨਾ ਵੱਧ ਜਾਵੇਗੀ। ਜੇਕਰ ਤੁਸੀਂ ਭਗਦੜ ਦੌਰਾਨ ਆਪਣਾ ਸੰਤੁਲਨ ਗਵਾ ਬੈਠਦੇ ਹੋ, ਜ਼ਮੀਨ ਤੇ ਡਿੱਗ ਪੈਂਦੇ ਹੋ ਤਾਂ ਉੱਠਣ ਦੇ ਯੋਗ ਨਹੀਂ ਹੋ, ਤਾਂ ਤੁਰੰਤ ਆਪਣੇ ਪਾਸੇ ਮੁੜੋ। ਨਾਲ ਹੀ ਦੋਵੇਂ ਹੱਥਾਂ ਦੀ ਮਦਦ ਨਾਲ ਆਪਣੇ ਸਿਰ ਨੂੰ ਆਪਣੀ ਛਾਤੀ ਵੱਲ ਮੋੜੋ ਅਤੇ ਆਪਣੇ ਗੁੱਟ ਅਤੇ ਬਾਹਾਂ ਦੀ ਮਦਦ ਨਾਲ ਇਸ ਨੂੰ ਲੁਕਾਓ। ਆਪਣੇ ਗੋਡਿਆਂ ਨੂੰ ਮੋੜੋ, ਝੁਕ ਕੇ ਲੇਟ ਜਾਓ। ਅਜਿਹਾ ਕਰਨ ਨਾਲ ਸਰੀਰ ਦੇ ਸੰਵੇਦਨਸ਼ੀਲ ਹਿੱਸਿਆਂ ਯਾਨੀ ਕਿ ਪੇਟ, ਛਾਤੀ ਨੂੰ ਦਬਾਅ ਦੀ ਸੰਭਾਵਨਾ ਘਟ ਜਾਂਦੀ ਹੈ।
ਭਗਦੜ ਦੌਰਾਨ ਕਦੇ ਵੀ ਉਲਟ ਦਿਸ਼ਾ ਵਿੱਚ ਭੱਜਣ ਦੀ ਕੋਸ਼ਿਸ਼ ਨਾ ਕਰੋ। ਇੱਕ ਥਾਂ ਤੇ ਖੜ੍ਹੇ ਰਹੋ। ਸਥਿਰ ਰਹਿਣ ਨਾਲ ਧੱਕਾ ਦੇਣ ਦੀ, ਡਿੱਗਣ ਦੀ ਸੰਭਾਵਨਾ ਵੱਧ ਜਾਂਦੀ ਹੈ। ਆਪਣੇ ਆਪ ਨੂੰ ਚੱਲਦੇ ਰੱਖੋ। ਸੋ ਇਹ ਸੀ ਜਾਣਕਾਰੀ। ਜੇਕਰ ਤੁਸੀਂ ਵੀ ਕਿਸੇ ਭਗਦੜ 'ਚ ਫਸ ਜਾਂਦੇ ਹੋ ਜਾਂ ਕਹਿ ਲਓ ਕਿਸੇ ਭਗਦੜ ਦਾ ਸ਼ਿਕਾਰ ਹੋ ਜਾਂਦੇ ਹੋ, ਤਾਂ ਤੁਸੀਂ ਅਜਿਹੀਆਂ ਟਿੱਪਾਂ ਅਪਣਾ ਕੇ ਭਗਦੜ ਵਾਲੀ ਸੂਰਤ ਤੋਂ ਬਚ ਸਕਦੇ ਹੋ। ਇਹ ਜਾਣਕਾਰੀ ਆਪਣੇ ਤੇ ਆਪਣੇ ਸਕੇ ਸੰਬੰਧੀਆਂ ਤੇ ਆਪਣੇ ਦੋਸਤਾਂ ਨਾਲ ਸਾਂਝੀ ਕਰੋ, ਤਾਂ ਜੋ ਉਹ ਵੀ ਕਦੇ ਭੀੜ ਭੜੱਕੇ ਵਾਲੀ ਥਾਵਾਂ ਤੇ ਭਗਦੜ ਦੀ ਸੂਰਤ ਹੁੰਦੀ ਹੈ ਤਾਂ ਉਹ ਵੀ ਇਸ ਭਗਦੜ ਦੀ ਸਥਿਤੀ ਨੂੰ ਕਾਬੂ ਕਰ ਸਕਣ ਤੇ ਆਪਣੇ ਆਪ ਨੂੰ ਬਚਾ ਕੇ ਰੱਖ ਸਕਣ ਦਾ। ਸੋ ਇਹ ਸਨ ਡਾਕਟਰ ਦੀਆਂ ਤਕਨੀਕਾਂ ਦੀ ਸਿਫਾਰਸ਼। ਤੁਸੀਂ ਵੀ ਇਹਨਾਂ ਤਕਨੀਕਾਂ ਦੀ ਸਿਫਾਰਸ਼ ਅੱਗੇ ਆਪਣੇ ਦੋਸਤਾਂ, ਸਕੇ ਸੰਬੰਧੀਆਂ ਨੂੰ ਕਰੋ, ਤਾਂ ਜੋ ਉਹ ਇਸ ਸੰਬੰਧੀ ਅਲਰਟ ਰਹਿਣ ਤੇ ਕਦੇ ਉਹ ਭਗਦੜ ਦਾ ਸ਼ਿਕਾਰ ਹੁੰਦੇ ਨੇ ਤਾਂ ਉਹ ਇਸ ਭਗਦੜ ਦੀ ਸੂਰਤ ਵਿੱਚ ਆਪਣੇ ਆਪ ਨੂੰ ਬਚਾ ਸਕਣ।
क्या कुछ कहेंगे, किस तरह की?
मैं 3 दिन से तो बाहर गया हुआ था, बेंगलुरु गया हुआ था। वहां से मैं रात आया, घर गया, ठंडे पानी से नहाया, रोटी खाई और बैठकर मैंने जवाब लिख दिया। और आज मैंने समय से पहले, 3 दिन का समय दिया गया था, मैंने जवाब भेज दिया है। मैंने उसमें ये भी लिखा है कि अगर किसी और बात का आपने जवाब चाहिए, वो मुझे दे दें, वो भी मैं लिख के दे दूंगा। जितना मैं याद कर सका, जितना मैं सोच सका, वो मैंने लिख के दे दिया।
विज साहब, आपने कहा था कि आत्मा की आवाज से आप बोलते हैं, तो आपको लगता है ये
But no further questions, no questions, don't mix.
ये सब कितना उचित मानते हो इस तरह के नोटिस थमाना?
By no questions.
ये सब पहले भी बयान देते रहे हैं नेता, बहुत कुछ हुआ है, नेताओं पे आरोप लगते रहे हैं। कितने नोटिस जो है वो कभी निकले हैं?
No questions, no questions.
पहले कभी किसी नेता को नोटिस मिला है ऐसे?
मुझे कुछ मालूम नहीं है।
ये सब क्या मीडिया के सार्वजनिक कर सकते हो? क्या जवाब आपने भेजा है?
नहीं, वो मीडिया के किसी के भी सार्वजनिक नहीं किया जा सकता, बंद लिफाफे में डाल के भेजा जाता है। तो वो तो मैंने तो जो चिट्ठी लिखी और डिस्ट्रॉय की, उसकी भी कतरने मैंने जेब में डाल रखी है, घर जाके जलाऊंगा इनको।
लेकिन जो नोटिस मिला था आपको, वो मीडिया के थ्रू ही मिला था, मीडिया में भी आया था।
लेकिन जो नोटिस आपको मिला, वो तो सार्वजनिक किया गया।
नहीं, वो मीडिया में कैसे आया, अब ये जांच का विषय है कि इतनी एक सीक्रेट कम्युनिकेशन है, दो लोगों के बीच में, और वो मीडिया में कैसे आई? कौन लीक कर रहा है? अब पार्टी चाहे तो उसकी भी जांच करा सकती है, ना चाहे तो पार्टी की मर्जी है।
आपको हार्ड कॉपी मिलने से पहले मीडिया में आ गया था नोटिस?
जी, मैंने मीडिया से ही पढ़ा कि मुझे नोटिस दिया गया है। वो नोटिस सारा मैंने मीडिया में ही पढ़ा।
Latest news ਸਭ ਤੋਂ ਪਹਿਲਾਂ ਆਪਣੇ ਫੋਨ ਤੇ ਦੇਖਣ ਲਈ ਸਾਡਾ ਚੈਨਲ ਸਬਸਕ੍ਰਾਈਬ ਕਰੋ ਅਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਜ਼ਰੂਰ ਦਬਾਓ।